ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ papdi chaat. ਇਹ ਚਾਟ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ ਅਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਪਾਪੜੀ ਬਣਾਉਣੀ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇਕਰ ਚੈਨਲ ਤੇ ਆਏ ਹੋ ਪਹਿਲੀ ਵਾਰੀ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਚੰਗੀ ਲੱਗਦੀ ਆ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਇੱਥੇ ਦੇਖੋ, ਆਪਾਂ ਨੇ ਢਾਈ ਸੌ ਗ੍ਰਾਮ ਮੈਦਾ ਲਿਆ ਏ। ਮੈਦੇ ਨੂੰ ਆਪਾਂ ਨੇ ਛਾਣ ਲਿਆ ਸੀਗਾ ਤੇ ਇਹਦੇ ਵਿੱਚ ਆਪਾਂ ਨੇ ਇੱਕ ਛੋਟੀ ਚਮਚ ਅਜਵਾਇਣ ਦੀ ਇੱਦਾਂ ਹੱਥਾਂ ਉੱਤੇ ਮਸਲ ਕੇ ਪਾ ਦਿੱਤੀ ਆ। ਇਹਦਾ ਹੁਣ ਆਪਾਂ ਆਟਾ ਗੁੰਨਾਂਗੇ। ਮਤਲਬ ਕਿ ਆਟਾ ਆਪਾਂ ਨੇ ਨਾ ਹੀ ਬਹੁਤਾ ਪਤਲਾ ਰੱਖਣਾ ਹੈ ਤੇ ਨਾ ਹੀ ਬਹੁਤ ਜ਼ਿਆਦਾ ਮਤਲਬ ਕਿ ਸੰਘਣਾ ਰੱਖਣਾ ਹੈ। ਜਿਵੇਂ ਆਪਾਂ ਪੂੜੀਆਂ ਦਾ ਆਟਾ ਤਿਆਰ ਕਰਦੇ ਹੁੰਦੇ ਆ, ਉਦਾਂ ਦਾ ਜਿਹੜਾ ਡੋ ਹੋਣਾ ਚਾਹੀਦਾ ਹੈ। ਤੇ ਥੋੜਾ ਥੋੜਾ ਜਿਹਾ ਪਾਣੀ ਪਾ ਕੇ ਨਾ ਆਪਾਂ ਇਹਨੂੰ ਇਦਾਂ ਗੁੰਨ ਲਵਾਂਗੇ। ਇੱਥੇ ਨਾ ਢਾਈ ਸੌ ਗ੍ਰਾਮ ਮੈਦੇ ਦੇ ਵਿੱਚ ਨਾ ਛੋਟੀ ਕੜਛੀ, ਮਤਲਬ ਕਿ ਵੱਡਾ ਚਮਚ ਕਹਿੰਦੇ ਹੁੰਦੇ ਜਿਹਨੂੰ, ਇਹ ਆਪਾਂ ਤੇਲ ਦਾ ਪਾਣਾ। ਮੈਂ ਨਾ ਅਸਲ 'ਚ ਤੇਲ ਪਹਿਲਾਂ ਪਾਣਾ ਭੁੱਲ ਗਈ, ਮੇਰੇ ਤੋਂ ਭੁਲੇਖੇ ਦੇ ਨਾਲ ਪਾਣੀ ਪਹਿਲਾਂ ਪੈ ਗਿਆ। ਇਹ ਜਿਹੜਾ ਤੇਲ ਹੈ ਨਾ, ਅਸੀਂ ਕਾੜਿਆ ਹੋਇਆ ਏ। ਇੱਧਰ ਦੇਖੋ, ਅਸੀਂ ਇਹ ਕਾੜਨਾ ਰੱਖ ਦਿੱਤਾ ਸੀਗਾ ਪਹਿਲਾਂ ਤੇ ਹੁਣ ਇਹ ਸੇਕ ਆਪਾਂ ਸਿਮ ਕਰਤਾ, ਕਿਉਂਕਿ ਇਹਦੇ ਵਿੱਚ ਆਪਾਂ ਨੇ ਪਾਪੜੀ ਫਰਾਈ ਕਰਨੀ ਆ। ਇਹਦੇ ਵਿੱਚ ਕੋਈ ਇਹ ਨਹੀਂ ਹੁੰਦਾ ਹੈਗਾ ਮੋਣ ਦਾ ਵੱਧ ਘੱਟ ਵੀ ਆਪਾਂ ਨੇ ਹਨਾ, ਇਹਦੀ ਜਿਹੜਾ ਕਹਿੰਦੇ ਉਹਨੇ ਮੁੱਠੀ ਜਿਹੀ ਬਣਨੀ ਚਾਹੀਦੀ ਹੈ, ਉਹ ਕੋਈ ਜ਼ਰੂਰੀ ਨਹੀਂ ਹੁੰਦਾ। ਇਹਦੇ ਵਿੱਚ ਢਾਈ ਸੌ ਗ੍ਰਾਮ ਮੈਦੇ ਦੇ ਵਿੱਚ ਇੱਕ ਵੱਡਾ ਚਮਚ ਹੀ ਤੇਲ ਦਾ ਪੈਂਦਾ ਏ। ਸੋ ਹੁਣ ਆਪਾਂ ਤੇਲ ਨੂੰ ਮਾੜਾ ਜਿਹਾ ਚੰਗੀ ਤਰ੍ਹਾਂ ਇੱਕ ਵਾਰ ਇਹਦੇ 'ਚ ਮਲ ਲਈਏ, ਕਿਉਂਕਿ ਮੈਂ ਪਹਿਲਾਂ ਪਾਣਾ ਭੁੱਲ ਗਈ ਸੀ, ਇਹ ਮੇਰੇ ਤੋਂ ਥੋੜ੍ਹੀ ਜਿਹੀ ਗਲਤੀ ਹੋ ਗਈ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਮਲ ਲਵਾਂਗੇ, ਹਜੇ ਪਾਣੀ ਨਹੀਂ ਪਾਵਾਂਗੇ ਇਹ 'ਚ, ਮੈਂ ਪਹਿਲਾਂ ਮੋਣ ਹੀ ਮਲ ਲਵਾਂਗੀ। ਦੇਖੋ, ਇਹਦੇ ਵਿੱਚ ਮੈਂ ਮੋਣ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਿਆ। ਹੁਣ ਮੈਂ ਥੋੜਾ ਜਿਹਾ ਇਦਾਂ ਹੱਥ ਤੇ ਪਾਣੀ ਪਾ ਕੇ ਪਾਵਾਂਗੀ, ਜ਼ਿਆਦਾ ਪਾਣੀ ਪੈ ਜਾਂਦਾ ਫਿਰ ਆਪਾਂ ਜੇ ਦੂਜੀ ਲੋਟ ਪਾਉਂਦੇ ਆਪਾਂ ਇਦਾਂ ਆਪਾਂ ਹੱਥ ਤੇ ਪਾ ਕੇ ਪਾ ਲਾਂਗੇ। ਤੇ ਇਹਨੂੰ ਕੋਈ ਮੁੱਕੀ ਦੇਣੇ ਦੀ ਲੋੜ ਨਹੀਂ, ਬਸ ਇਕੱਠਾ ਜਿਹਾ ਹੀ ਕਰਨਾ ਆਪਾਂ ਨੇ। ਠੀਕ ਹੈ ਜੀ। ਦੇਖੋ, ਆਪਾਂ ਨੇ ਇਹਨੂੰ ਇਕੱਠਾ ਕਰ ਲਿਆ ਏ ਤੇ ਹੁਣ ਇਹਨੂੰ ਆਪਾਂ ਨੇ ਕੋਈ ਮੁਲਾਇਮ ਨਹੀਂ ਕਰਨਾ, ਕੋਈ ਰੈਸਟ ਤੇ ਨਹੀਂ ਰੱਖਣਾ ਇਹਨੂੰ। ਹੁਣ ਆਪਾਂ ਇਹਦੀ ਜਿਹੜੀ ਪਾਪੜੀ ਆ ਬਣਾਣੀ ਕਰਦੇ ਆ ਸਟਾਰਟ। ਇੱਥੇ ਦੇਖੋ ਜੀ, ਆਪਾਂ ਇਹਦੇ ਵਿੱਚੋਂ ਇੱਕ ਪੇੜਾ ਲੈ ਲਵਾਂਗੇ ਤੇ ਜਿਹੜਾ ਆਹ ਵਾਲਾ ਇਹਨੂੰ ਢੱਕ ਕੇ ਰੱਖ ਦਾਂਗੇ। ਇਹ ਵਾਲਾ ਦੇਖੋ ਆਪਾਂ ਢੱਕ ਦਿੱਤਾ ਏ, ਇਹ ਪੇੜਾ ਆਪਾਂ ਲੈ ਲਿਆ ਏ। ਦੇਖੋ, ਇੱਥੇ ਕੰਸ ਆਪਾਂ ਨੇ ਬਿਲਕੁਲ ਸਾਫ਼ ਕੀਤੀ ਹੋਈ ਆ। ਇਹਦੇ ਉੱਤੇ ਆਪਾਂ ਇਹਨੂੰ ਰੱਖ ਕੇ ਇੱਕ ਵੱਡੀ ਸਾਰੀ ਰੋਟੀ ਵੇਲ ਲਵਾਂਗੇ। ਰੋਟੀ ਆਪਾਂ ਨੇ ਬਹੁਤ ਜ਼ਿਆਦਾ ਪਤਲੀ ਵੀ ਨਹੀਂ ਵੇਲਣੀ ਤੇ ਬਹੁਤ ਜ਼ਿਆਦਾ ਮੋਟੀ ਵੀ ਨਹੀਂ ਵੇਲਣੀ, ਜਿੱਦਾਂ ਦੀ ਨਾਰਮਲ ਰੋਟੀ ਆਪਾਂ ਆਪਣੇ ਘਰ ਦੇ ਵਿੱਚ ਲਾਉਂਦੇ ਹੁੰਦੇ ਆ, ਉਦਾਂ ਦੀ ਰੋਟੀ ਵੇਲ ਕੇ ਤਿਆਰ ਕਰਨੀ ਆ।
ਦੇਖੋ, ਇਹਨੇ ਬਿਲਕੁਲ ਨਹੀਂ ਚਿਪਕਣਾ ਫਰਸ਼ ਦੇ ਨਾਲ, ਕਿਉਂਕਿ ਆਪਾਂ ਨੇ ਇਹਦੇ ਵਿੱਚ ਮੋਣ ਪਹਿਲਾਂ ਪਾਇਆ ਹੋਇਆ ਏ। ਇਦਾਂ ਆਪਾਂ ਇਹਨੂੰ ਵਧਾ ਲਾਂਗੇ। ਦੇਖੋ, ਆਪਾਂ ਰੋਟੀ ਵੇਲ ਲਈ ਆ। ਇਸ ਤਰ੍ਹਾਂ ਪਤਲੀ ਰੋਟੀ ਆਪਾਂ ਵੇਲ ਕੇ ਤਿਆਰ ਕਰ ਲਈ ਆ। ਇਹ ਲਿਆ ਜੀ ਆਪਾਂ ਨੇ ਕਾਂਟੇਦਾਰ ਚਮਚਾ, ਇਹਦੇ ਨਾਲ ਆਪਾਂ ਸੁਰਾਖ ਕਰ ਲਵਾਂਗੇ। ਸੁਰਾਖ ਕਰਨੇ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਨਹੀਂ ਤਾਂ ਇਹ ਗੋਲ ਗੱਪੇ ਵਾਂਗੂ ਫੁੱਲ ਕੇ ਪਾਪੜੀਆਂ ਤਿਆਰ ਹੋਣਗੀਆਂ। ਤੇ ਜੇ ਆਪਾਂ ਇਦਾਂ ਸੁਰਾਖ ਕਰਕੇ ਪਾਵਾਂਗੇ ਤਾਂ ਬਿਲਕੁਲ ਪਰਫੈਕਟ ਜਿਹੜੀ ਪਾਪੜੀ ਬਣ ਕੇ ਤਿਆਰ ਹੋਊਗੀ। ਜੇ ਤੁਸੀਂ ਪਹਿਲੀ ਵਾਰ ਵੀ ਬਣਾਓਗੇ ਨਾ, ਤਾਂ ਵੀ ਤੁਸੀਂ ਪਰਫੈਕਟ ਬਣਾ ਕੇ ਤਿਆਰ ਕਰ ਲਓਗੇ। ਇਧਰ ਸੁਰਾਖ ਆਪਾਂ ਕਰ ਲਏ ਆ ਤੇ ਹੁਣ ਲਿਆਏ ਆਪਾਂ ਇੱਕ ਢੱਕਣ, ਇਦਾਂ ਡੱਬੇ ਦਾ ਢੱਕਣ ਲਿਆਏ। ਇਹਦੇ ਨਾਲ ਆਪਾਂ ਇਦਾਂ ਪੀਸ ਕੱਟ ਲਵਾਂਗੇ। ਇਸ ਤਰੀਕੇ ਆਪਾਂ ਇਹਨਾਂ ਨੂੰ ਘੁਮਾ ਕੇ ਇਹਨਾਂ ਦੀ ਜਿਹੜੀ ਪਾਪੜੀ ਆ ਉਹ ਤਿਆਰ ਕਰ ਲਵਾਂਗੇ। ਇੱਧਰ ਦੇਖੋ, ਆਪਾਂ ਨੇ ਇਹਨਾਂ ਨੂੰ ਇਦਾਂ ਕੱਟ ਲਿਆ ਏ। ਇੱਧਰ ਦੇਖੋ, ਆਪਾਂ ਤੇਲ ਤੁਹਾਨੂੰ ਮੈਂ ਦੱਸਿਆ ਪਹਿਲਾਂ ਹੀ ਕਾੜ ਲਿਆ ਸੀ ਤੇ ਮੈਂ ਸੇਕ ਘੱਟ ਕੀਤਾ ਹੋਇਆ ਸੀਗਾ, ਕਿਉਂਕਿ ਆਪਾਂ ਇਹਨਾਂ ਨੂੰ ਮੀਡੀਅਮ ਸੇਕ ਤੇ ਫਰਾਈ ਕਰਨਾ। ਇਹਨਾਂ ਨੂੰ ਤਲ ਰਹੇ ਆ ਆਪਾਂ ਸਰੋਂ ਦੇ ਤੇਲ ਦੇ ਵਿੱਚ। ਇਹਦੇ ਵਿੱਚ ਆਪਾਂ ਇੱਕ ਚਮਚ ਪਾ ਦਾਂਗੇ ਨਮਕ, ਕਿਉਂਕਿ ਜੇ ਤੁਸੀਂ ਰਿਫਾਈਨਡ 'ਚ ਤਲਦੇ ਹੋ ਤਾਂ ਇਹ ਚਿੱਟੀਆਂ ਚਿੱਟੀਆਂ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ, ਜ਼ਿਆਦਾ ਕਾਲੀਆਂ ਕਾਲੀਆਂ ਜਿਹੀਆਂ ਨਹੀਂ ਹੁੰਦੀਆਂ। ਜੇ ਸਰੋਂ ਦੇ ਤੇਲ 'ਚ ਤਲਦੇ ਹੋ ਤਾਂ ਕਾਲੀਆਂ ਹੋ ਜਾਂਦੀਆਂ, ਇਸ ਕਰਕੇ ਨਮਕ ਪਾਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਫਿਰ ਟਿੱਕੀ ਐਨ ਬਿਲਕੁਲ ਐਦਾਂ ਦੀ ਬਣੂਗੀ ਜਿਵੇਂ ਆਪਾਂ ਰਿਫਾਈਨਡ ਆਇਲ ਦੇ ਵਿੱਚ ਫਰਾਈ ਕੀਤੀ ਹੁੰਦੀ ਆ। ਤੇ ਹੁਣ ਆਪਾਂ ਦੇਖੋ, ਜਿਹੜਾ ਇਹ ਵਾਧੂ ਦਾ ਏ, ਇਹਨੂੰ ਹੁਣ ਆਪਾਂ ਕੱਢ ਦੇਵਾਂਗੇ ਤੇ ਪਾਪੜੀ ਜਿਹੜੀ ਆਪਾਂ ਇਸ ਤਰੀਕੇ ਪਈ ਰਹਿਣ ਦਾਂਗੇ। ਲੋ ਜੀ, ਹੁਣ ਆਪਾਂ ਇਹਨੂੰ ਪਾ ਦਾਂਗੇ ਇਹਦੇ ਵਿੱਚ। ਇਹ ਆਪਾਂ ਇਕੱਠੀਆਂ ਜਿਹੀ ਪਾ ਦਈਏ, ਕਿਉਂਕਿ ਇਹਨਾਂ ਨੇ ਜਦੋਂ ਫਰਾਈ ਹੋਣ ਲੱਗਣਾ ਆਪੇ ਕੱਲੀਆਂ ਕੱਲੀਆਂ ਹੋ ਜਾਣਾ ਏ। ਲੋ ਜੀ, ਘੱਟ ਸੇਕ ਦੇ ਉੱਤੇ ਆਪਾਂ ਨੇ ਇਹਨਾਂ ਨੂੰ ਅਲਟ ਪਲਟ ਕਰਦੇ ਹੋਏ ਫਰਾਈ ਕਰ ਲੈਣਾ। ਦੇਖੋ, ਬਿਲਕੁਲ ਵੀ ਨਹੀਂ ਫੁੱਲੀਆਂ ਹੈਗੀਆਂ। ਇਸ ਤਰ੍ਹਾਂ ਨਾ ਕਾਂਟੇ ਵਾਲੇ ਚਮਚ ਦੇ ਨਾਲ ਤੁਸੀਂ ਇਹਨਾਂ ਵਿੱਚ ਛੇਕ ਜਿਹੜੇ ਆ ਕਰ ਲੈਣੇ ਆ। ਦੇਖੋ, ਇੱਧਰ ਆਪਾਂ ਨੇ ਇਹਨਾਂ ਨੂੰ ਅਲਟ ਪਲਟ ਕਰਦੇ ਹੋਏ ਬਿਲਕੁਲ ਮੀਡੀਅਮ ਜਿਹੇ ਸੇਕ ਦੇ ਉੱਤੇ ਫਰਾਈ ਕਰ ਲਿਆ ਏ। ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਕਲਰ ਜਿਹੜਾ ਹੈ ਫੋਨ 'ਚ ਨਹੀਂ ਮੈਨੂੰ ਲੱਗਦਾ ਸਹੀ ਦਿਖਦਾ, ਕਿਉਂਕਿ ਇਹਦਾ ਜਿਹੜਾ ਕਲਰ ਆ ਲਾਈਟ ਲਾਈਟ ਜਿਹਾ ਗੋਲਡਨ ਹੋਣ ਲੱਗ ਗਿਆ। ਅਗਰ ਆਪਾਂ ਹੁਣ ਹੋਰ ਇਹਨੂੰ ਰੱਖਿਆ ਇਹਦੇ ਵਿੱਚ ਤਾਂ ਇਹਨਾਂ ਨੇ ਜ਼ਿਆਦਾ ਹੀ ਜਲੀਆਂ ਜਲੀਆਂ ਫਿਰ ਹੋ ਜਾਣਾ ਏ, ਕਿਉਂਕਿ ਬਾਹਰ ਨਿਕਲ ਕੇ ਇਹਨਾਂ ਨੇ ਹੀਟ ਦੇ ਨਾਲ ਵੀ ਥੋੜਾ ਜਿਹਾ ਕਲਰ ਜਿਹੜਾ ਇਹਨਾਂ ਦਾ ਚੇਂਜ ਹੋ ਜਾਣਾ। ਸੋ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਤੁਸੀਂ ਇਹਨਾਂ ਦੀ ਆਵਾਜ਼ ਸੁਣ ਸਕਦੇ ਹੋ, ਬਾਕੀ ਆਪਾਂ ਤੁਹਾਨੂੰ ਬਾਅਦ ਵਿੱਚ ਵੀ ਦਿਖਾਵਾਂਗੇ। ਇੱਕ ਵਾਰ ਆਪਾਂ ਸਾਰੀਆਂ ਤਿਆਰ ਕਰ ਲਈਏ। ਇਧਰ ਆਪਾਂ ਦੂਜੀ ਰੋਟੀ ਵੀ ਵੇਲ ਕੇ ਤਿਆਰ ਕਰ ਲਈਏ। ਇਸੇ ਤਰੀਕੇ ਦੇ ਨਾਲ ਆਪਾਂ ਸਾਰੇ ਪਾਪੜੀ ਜਿਹੜੀ ਬਣਾ ਕੇ ਤਿਆਰ ਕਰ ਲਾਂਗੇ। ਵੀਡੀਓ ਹੋ ਜਾਣੀ ਬਹੁਤ ਜ਼ਿਆਦਾ ਲੰਬੀ, ਸੋ ਇਸ ਕਰਕੇ ਨਾ ਆਪਾਂ ਹੁਣ ਤੁਹਾਨੂੰ ਸਾਰੀਆਂ ਪਾਪੜੀਆਂ ਬਣੇ ਤੋਂ ਬਾਅਦ ਮਿਲਾਂਗੇ। ਦੇਖੋ ਜੀ, ਇੱਥੇ ਆਪਾਂ ਨੇ ਸਾਰੀਆਂ ਪਾਪੜੀਆਂ ਬਣਾ ਕੇ ਕਰ ਲਈਆਂ ਨੇ ਤਿਆਰ। ਹੁਣ ਇਹਨਾਂ ਨੂੰ ਵੀ ਆਪਾਂ ਕੱਢ ਲਵਾਂਗੇ ਪਲੇਟ ਦੇ ਵਿੱਚ। ਇੱਥੇ ਤੁਸੀਂ ਦੇਖ ਸਕਦੇ ਹੋ, ਵੀਹ ਰੁਪਏ ਦੇ ਮੈਦੇ ਦੇ ਨਾਲ ਆਪਾਂ ਨੇ ਥਾਲ ਭਰ ਕੇ ਪਾਪੜੀਆਂ ਦਾ ਤਿਆਰ ਕਰ ਲਿਆ ਹੈ ਜੀ। ਬਹੁਤ ਵਧੀਆ ਪਾਪੜੀਆਂ ਬਣੀਆਂ ਨੇ। ਹੁਣ ਆਪਾਂ ਚਾਟ ਬਣਾਉਣ ਦੀ ਤਿਆਰੀ ਕਰਦੇ ਹਾਂ, ਤੁਹਾਨੂੰ ਮੈਂ ਦਿਖਾ ਦੇਵਾਂ।
ਇਹ ਲੋ ਜੀ, ਬਿਲਕੁਲ ਖਸਤਾ ਪਾਪੜੀ ਬਣ ਕੇ ਤਿਆਰ ਹੋਈ ਆ। ਇੱਕ ਬਸ ਇਹੀ ਹੈ, ਜੇ ਸਰੋਂ ਦੇ ਤੇਲ ਦੇ ਵਿੱਚ ਬਣਾਉਣੀਆਂ ਨੇ ਤਾਂ ਤੁਸੀਂ ਥੋੜਾ ਜਿਹਾ ਨਮਕ ਜ਼ਰੂਰ ਪਾ ਲਿਓ, ਉਹਨਾਂ ਦਾ ਕਲਰ ਫਿਰ ਜਿਹੜਾ ਜ਼ਿਆਦਾ ਕਾਲਾ ਕਾਲਾ ਜਿਹਾ ਨਹੀਂ ਹੁੰਦਾ, ਇਸ ਤਰ੍ਹਾਂ ਦੀ ਬਣ ਕੇ ਤਿਆਰ ਹੁੰਦੀ ਆ। ਚਲੋ ਜੀ, ਹੁਣ ਆਪਾਂ ਚਾਟ ਬਣਾਉਣ ਦੀ ਤਿਆਰੀ ਕਰਦੇ ਹਾਂ। ਤੇ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿਆਂ, ਤੁਸੀਂ ਇਹਨਾਂ ਪਾਪੜੀਆਂ ਨੂੰ ਕਾਫੀ ਸਾਰੀਆਂ ਬਣਾ ਕੇ ਸਟੋਰ ਕਰਕੇ ਰੱਖ ਸਕਦੇ ਹੋ, ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਰੱਖ ਸਕਦੇ ਹੋ। ਜਦੋਂ ਵੀ ਤੁਹਾਡਾ ਚਾਟ ਖਾਣ ਦਾ ਦਿਲ ਕਰੇ, ਤੁਸੀਂ ਝਟਪਟ ਬਣਾ ਕੇ ਖਾ ਸਕਦੇ ਹੋ। ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ। ਇਹਨਾਂ ਨੂੰ ਬਸ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਹੀ ਰੱਖਣਾ ਹੈ। ਇੱਥੇ ਦੇਖੋ ਜੀ, ਆਪਣੇ ਕੋਲੇ ਲਾਲ ਚਟਣੀ ਪਹਿਲਾਂ ਹੀ ਘਰੇ ਬਣਾ ਕੇ ਰੱਖੀ ਹੋਈ ਪਈ ਆ। ਹੁਣ ਆਪਾਂ ਹਰੀ ਚਟਣੀ ਬਣਾ ਲੈਂਦੇ ਆ। ਆਪਾਂ ਧਨੀਆ ਲਿਆ ਏ, ਆਪਾਂ ਮਿਕਸੀ ਜਾਰ ਦੇ ਵਿੱਚ ਇਹਨੂੰ ਪਾ ਦੇਵਾਂਗੇ। ਤੇ ਇੱਧਰ ਲਿਆਏ ਜੀ ਆਪਾਂ ਨੇ ਚਾਰ ਹਰੀਆਂ ਮਿਰਚਾਂ, ਥੋੜਾ ਜਿਹਾ ਲਸਣ ਤੇ ਥੋੜਾ ਜਿਹਾ ਪਾਵਾਂਗੇ ਕਾਲਾ ਨਮਕ, ਥੋੜਾ ਜਿਹਾ ਸਾਦਾ ਨਮਕ ਪਾਵਾਂਗੇ ਤੇ ਇੱਕ ਨਿੰਬੂ ਦਾ ਆਪਾਂ ਰਸ ਪਾ ਦਾਂਗੇ। ਬਾਕੀ ਭੁੰਨਿਆ ਹੋਇਆ ਜੀਰਾ ਆਪਾਂ ਨਹੀਂ ਪਾਉਣਾ, ਕਿਉਂਕਿ ਉਹ ਜਦੋਂ ਆਪਾਂ ਪਾਪੜੀ ਸਰਵ ਕਰਨੀ ਆ, ਉਹਦੇ ਉੱਤੇ ਆਪਾਂ ਨੇ ਪਾ ਹੀ ਦੇਣਾ। ਤੇ ਇੱਕ ਚਮਚ ਪਾ ਦਾਂਗੇ ਆਪਾਂ ਦਹੀਂ ਦਾ ਤੇ ਥੋੜਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਬਲੈਂਡ ਕਰ ਲਵਾਂਗੇ। ਲੋ ਜੀ, ਹਰੀ ਚਟਣੀ ਆਪਣੀ ਬਣ ਕੇ ਤਿਆਰ ਆ। ਇਹਨੂੰ ਆਪਾਂ ਇੱਕ ਬਾਉਲ 'ਚ ਕੱਢ ਲਵਾਂਗੇ। ਇੱਧਰ ਦੇਖੋ, ਆਪਾਂ ਨੇ ਦਹੀਂ ਲਿਆ ਏ ਬਿਲਕੁਲ ਗਾੜਾ। ਇਹਦੇ ਵਿੱਚ ਨਾ ਆਪਾਂ ਇੱਕ ਚਮਚ ਖੰਡ ਦਾ ਪਹਿਲਾਂ ਹੀ ਪਾਤਾ ਸੀਗਾ ਤੇ ਇਹਨੂੰ ਆਪਾਂ ਇਦਾਂ ਹੱਥ ਵਾਲੀ ਮਧਾਣੀ ਦੇ ਨਾਲ ਥੋੜਾ ਜਿਹਾ ਫੈਂਟ ਕੇ ਮੁਲਾਇਮ ਕਰ ਲਵਾਂਗੇ। ਦੇਖੋ ਜੀ, ਆਪਾਂ ਸਾਰੀ ਤਿਆਰੀ ਕਰ ਲਈ ਆ। ਹੁਣ ਆਪਾਂ ਕਰਦੇ ਆਂ ਖਾਣ ਦੀ ਤਿਆਰੀ। ਆਪਾਂ ਪਲੇਟ ਦੇ ਵਿੱਚ ਇਦਾਂ ਪਾਪੜੀ ਸਜਾ ਲਾਂਗੇ। ਦੇਖੋ, ਆਪਾਂ ਨੇ ਇਦਾਂ ਰੱਖ ਲਈਆਂ ਪਲੇਟ ਦੇ ਵਿੱਚ ਪਾਪੜੀਆਂ। ਇਹਦੇ ਉੱਤੇ ਪਾਵਾਂਗੇ ਆਪਾਂ ਦਹੀਂ। ਦਹੀਂ ਦੇਖੋ, ਇਸ ਤਰ੍ਹਾਂ ਆਪਾਂ ਨੇ ਗਾੜੀ ਜਿਹੀ ਦਹੀਂ ਲੈਣੀ ਆ। ਜੇ ਪਤਲੀ ਲਵਾਂਗੇ ਤਾਂ ਬਿਲਕੁਲ ਵੀ ਨਹੀਂ ਟਿਕੂਗੀ ਪਾਪੜੀ ਦੇ ਉੱਤੇ। ਇਹਦੇ ਉੱਤੇ ਪਾਵਾਂਗੇ ਜੀ ਹੁਣ ਆਪਾਂ ਥੋੜੀ ਜਿਹੀ ਗ੍ਰੀਨ ਚਟਣੀ, ਥੋੜੀ ਜਿਹੀ ਪਾਵਾਂਗੇ ਜੀ ਆਪਾਂ ਰੈੱਡ ਚਟਣੀ। ਦੇਖੋ, ਇਹ ਆਪਾਂ ਘਰੇ ਬਣਾਈ ਹੋਈ ਹੈ, ਇਹਦੀ ਰੈਸਪੀ ਮੇਰੇ ਚੈਨਲ ਦੇ ਉੱਤੇ ਪਈ ਆ। ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਇਮਲੀ ਦੀ ਖੱਟੀ ਮਿੱਠੀ ਚਟਣੀ ਦੀ ਰੈਸਪੀ, ਤੁਸੀਂ ਦੇਖ ਸਕਦੇ ਹੋ। ਮੈਂ ਚੈਨਲ ਲਿੰਕ ਜਿਹੜਾ ਹੈ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦੇਵਾਂਗੀ। ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਥੋੜਾ ਜਿਹਾ ਨਾਰਮਲ ਨਮਕ, ਜਿਹੜਾ ਆਪਾਂ ਘਰੇ ਖਾਂਦੇ ਆ। ਥੋੜਾ ਜਿਹਾ ਪਾਵਾਂਗੇ ਜੀ ਕਾਲਾ ਨਮਕ, ਥੋੜੀ ਜਿਹੀ ਪਾਵਾਂਗੇ ਜੀ ਆਪਾਂ ਇਹਦੇ ਉੱਤੇ ਲਾਲ ਮਿਰਚ ਪਾਊਡਰ, ਥੋੜਾ ਜਿਹਾ ਪਾ ਦੇਵਾਂਗੇ ਜੀ ਆਪਾਂ ਭੁੰਨਿਆ ਹੋਇਆ ਜੀਰਾ ਪਾਊਡਰ। ਦੇਖੋ, ਹੁਣ ਆਪਾਂ ਫਿਰ ਤੋਂ ਥੋੜਾ ਜਿਹਾ ਦਹੀਂ ਪਾ ਦਾਂਗੇ ਤੇ ਆਪਾਂ ਐਦਾਂ ਇੱਕ ਪਾਪੜੀ ਤੋੜ ਕੇ ਇਹਦੇ ਉੱਤੇ ਪਾ ਦੇਵਾਂਗੇ। ਦੇਖੋ, ਬਾਜ਼ਾਰ ਵਿੱਚ ਨਾ ਛੋਟੀ ਜਿਹੀ ਪਲੇਟ ਹੀ ਆਪਾਂ ਨੂੰ ਪੰਜਾਹ ਸੱਠ ਰੁਪਏ ਦੀ ਮਿਲਦੀ ਆ ਤੇ ਇਦਾਂ ਤੁਸੀਂ ਘਰ ਦੇ ਵਿੱਚ ਬਹੁਤ ਵਧੀਆ ਪਾਪੜੀ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਸਾਰੇ ਪਰਿਵਾਰ ਨੂੰ ਤੁਸੀਂ ਵੀਹ ਰੁਪਏ ਦੇ ਵਿੱਚ ਰਜਾ ਸਕਦੇ ਹੋ। ਵੀਹ ਰੁਪਏ ਦੇ ਮੈਦੇ ਦੇ ਨਾਲ ਆਪਾਂ ਇੰਨੀਆਂ ਪਾਪੜੀਆਂ ਦੇਖੋ ਪਲੇਟ ਭਰ ਕੇ ਤਿਆਰ ਕੀਤੀਆਂ ਸੀ। ਥੋੜੀ ਜਿਹੀ ਆਪਾਂ ਫੇਰ ਤੋਂ ਪਾ ਦਾਂਗੇ ਚਟਣੀ।
ਹੁਣ ਇਹਦੇ ਉੱਤੇ ਪਾ ਦਾਂਗੇ ਆਪਾਂ ਥੋੜਾ ਜਿਹਾ ਭੁਜੀਆ। ਇਹ ਆਪਸ਼ਨਲ ਹੈ, ਜੇ ਹੈਗਾ ਇਹ ਪਾ ਦਿਓ, ਨਹੀਂ ਹੈਗਾ ਤਾਂ ਕੋਈ ਚੱਕਰ ਨਹੀਂ, ਸਰ ਜਾਵੇਗਾ। ਤੇ ਥੋੜੇ ਜਿਹੇ ਆਪਾਂ ਇਦਾਂ ਚੁਕੰਦਰ ਦੇ ਜਿਹੜੇ ਪੀਸ ਜੇ ਬਰੀਕ ਬਰੀਕ ਕੱਦੂਕਸ਼ ਕਰ ਲਏ ਸੀ, ਤੇ ਆਪਾਂ ਇਹ ਪਾ ਦਾਂਗੇ। ਲੋ ਜੀ, ਆਪਣੀ papdi chaat ਬਣ ਕੇ ਬਿਲਕੁਲ ਤਿਆਰ ਹੈ। ਤੁਹਾਨੂੰ ਇਹ papdi chaat ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਸ਼ੇਅਰ ਜ਼ਰੂਰ ਕਰ ਦੇਣਾ। ਇਸ ਤਰੀਕੇ ਦੇ ਨਾਲ ਤੁਸੀਂ ਵੀ ਖਾਓ, ਆਪਣੇ ਪਰਿਵਾਰ ਨੂੰ ਵੀ ਖਵਾਓ ਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਜੀ। ਆਜੋ ਜੀ, ਤੁਸੀਂ ਵੀ ਕਰੋ ਇੰਜੋਏ। ਤੁਹਾਨੂੰ ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।